ਕੀ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਕਰਨਾ ਚਾਹੁੰਦੇ ਨੇ? ਕੀ ਕੈਪਟਨ ਅਮਰਿੰਦਰ ਸਿੰਘ ਆਪਣੇ ਹੀ ਤਰੀਕੇ ਨਾਲ ਆਪਣੇ ਹੀ ਢੰਗ ਦੀ ਰਾਜਨੀਤੀ ਕਰ ਰਹੇ ਨੇ? ਕੀ ਨੇ ਉਹਨਾਂ ਦੇ ਬੋਲਾਂ ਦੇ ਮਾਇਨੇ? ਕੀ ਉਹਨਾਂ ਦੀ ਪੁੱਛਗਿੱਛ ਨਹੀਂ ਹੈ ਭਾਜਪਾ 'ਚ? ਕੀ ਉਹ ਆਪਣੀ ਪੁੱਛਗਿੱਛ ਵਧਾਉਣਾ ਚਾਹੁੰਦੇ ਨੇ? ਕੀ ਉਹ ਪੰਜਾਬ ਦੇ ਮੁੱਖ ਸਲਾਹਕਾਰ ਵਜੋਂ ਵਿਚਰਨਾ ਚਾਹੁੰਦੇ ਨੇ? ਕੀ ਉਹ 2027 ਦੇ ਵਿੱਚ ਮੁੱਖ ਫਰੇਮ 'ਚ ਆਉਣਾ ਚਾਹੁੰਦੇ ਨੇ? ਕੀ ਹੈ ਉਹਨਾਂ ਦੇ ਮਨ 'ਚ? ਜਾਂ ਸੱਚਮੁੱਚ ਅਮਰਿੰਦਰ ਸਿੰਘ ਪੰਜਾਬ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਨਾਲ ਹੋ ਰਹੀ ਵਧੀਕੀ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਦੇ ਉੱਤੇ ਹੋ ਰਹੇ ਕੇਂਦਰੀ ਹਮਲਿਆਂ ਨੂੰ ਲੈ ਕੇ ਚਿੰਤਤ ਨੇ? ਕੀ ਉਹ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਨੇ? ਕੀ ਅਮਰਿੰਦਰ ਸਿੰਘ ਅਕਾਲੀ ਭਾਜਪਾ ਗੱਠਜੋੜ ਕਰਾਉਣਾ ਚਾਹੁੰਦੇ ਨੇ? ਚਾਹੁੰਦੇ ਕੀ ਨੇ? ਸਵਾਲ ਇਹ ਨੇ। ਇੱਕ ਨਹੀਂ, ਦਰਜਨਾਂ ਸਵਾਲ ਪੈਦਾ ਹੋਏ ਨੇ ਤੇ ਕਈ ਸਵਾਲਾਂ ਦੇ ਜਵਾਬ ਵੀ ਲੱਭੇ ਨੇ। ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ, ਅਮਰਿੰਦਰ ਸਿੰਘ ਮੁੱਖ ਮੰਤਰੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਰਿਹਾ ਹੈ। ਸੰਗਤ 'ਚ, ਨਾਨਕ ਨਾਮ ਲੇਵਾ ਸੰਗਤ 'ਚ, ਪੰਜਾਬੀਆਂ 'ਚ, ਚੜ੍ਹਦੇ ਲਹਿੰਦੇ ਪੰਜਾਬ 'ਚ ਇੱਕ ਖੁਸ਼ੀ ਦਾ ਮਾਹੌਲ ਹੈ। ਪਰ ਅਮਰਿੰਦਰ ਸਿੰਘ ਡੇਰਾ ਬਾਬਾ ਨਾਨਕ ਦੀ ਸਟੇਜ ਤੋਂ ਕੇਂਦਰ ਦੀ ਬੋਲੀ ਬੋਲਦੇ ਨੇ।